ਤੇ।
ਹਾਂ, ਪੰਡਤ ਪੜ ਪੜ ਉੱਚਾ ਕੂਕਦਾ, ਮਾਇਆ ਮੋਹਿ ਪਿਆਰ।
ਮਹਾਰਾਜ ਕਿਰਪਾ ਕਰਦੇ ਹਨ 86 ਅੰਗ ਦੇ ਸ਼ਲੋਕਾਂ ਤੇ ਕਿ ਪੰਡਤ ਪੜ੍ਹ ਪੜ੍ਹ ਉੱਚਾ ਕੂਕਦਾ। ਜਿਹੜਾ ਪੰਡਤ ਹੈ, ਪੰਡਤ ਹਨ ਹਜ਼ੂਰ ਪਾਤਸ਼ਾਹ ਬੇਣੀ ਪੰਡਤ ਦੇ ਪਰਥਾਈ ਉਪਦੇਸ਼ ਬਖਸ਼ ਰਹੇ ਹਨ ਇੱਥੇ ਕਿ ਭਾਈ ਜੋ ਪੰਡਤ ਵਿੱਦਿਆ ਦੇ ਬਲ ਦੇ ਨਾਲ ਵਿਦਵਾਨ ਬਣ ਕੇ ਵੇਦਾਂ ਸ਼ਾਸਤਰਾਂ ਦੇ ਸਿਧਾਂਤ ਨੂੰ ਪੜ੍ਹ ਕੇ ਉੱਚੀ ਕੂਕਦਾ ਹੈ, ਆਵਾਜ਼ਾਂ ਸੁਣਦਾ ਹੈ, ਪਰ ਉਸ ਦਾ ਕੇਵਲ ਮਾਇਆ ਦੇ ਨਾਲ ਹੀ ਪਿਆਰ ਹੈ।
ਮਾਇਆ ਕਮਾਉਣ ਵਾਸਤੇ ਕੰਮ ਕਰਦਾ।
ਹਾਂਜੀ।
ਹਾਂ, ਸਾਡੇ ਵੀ ਲੋਕ ਜਿਹੜੇ ਨੇ ਅੱਜ ਕੱਲ੍ਹ ਪੰਡਤ ਦੇ ਰੂਪ ਦੇ ਵਿੱਚ ਹੀ ਵਹਿੰਦੇ ਰਹਿੰਦੇ ਨੇ ਵੀ ਕਿੱਧਰੋਂ ਆਏਗਾ, ਕਿੱਧਰੋਂ ਨਹੀਂ ਆਏਗਾ। ਮਾਇਆ ਮੋਹਿ ਪਿਆਰ।
ਇਹਨਾਂ ਦਾ ਭਾਈ ਕੋਈ ਵੇਦਾਂ ਸ਼ਾਸਤਰਾਂ ਦੇ ਨਾਲ ਪਿਆਰ ਨਹੀਂ, ਕੇਵਲ ਮਾਇਆ ਦੇ ਨਾਲ ਪਿਆਰ ਹੈ।
ਹਾਂ, ਅੰਤਰ ਬ੍ਰਹਮ ਨ ਚੀਨੀ, ਮਨ ਮੂਰਖ ਗਾਵਾਰ।
ਮਹਾਰਾਜ ਕਿਰਪਾ ਕਰਦੇ ਹਨ, ਉਸ ਦੇ ਅੰਦਰ ਹਿਰਦੇ ਦੇ ਵਿੱਚ ਪਰਮੇਸ਼ਰ ਨੂੰ ਜਿਹਨੇ ਨਹੀਂ ਜਾਣਿਆ, ਉਹ ਮੂਰਖ ਬਾਣੀ ਕਰਕੇ ਬੇਸਮਝ ਹੈ। ਗਵਾਲਿਆਂ ਦੀ ਨਿਆਈ ਇੰਦਰੀਆਂ ਰੂਪ ਭਾਵ ਗਾਵਾਂ ਦੇ ਵਿਸ਼ਿਆਂ ਦੇ ਘਾਹ ਚਰਾਉਣ ਵਾਲਾ ਲੱਗਿਆ ਹੋਇਆ ਹੈ, ਘਾਹ ਹੀ ਬਣਿਆ ਫਿਰਦਾ ਹੈ।
ਦੂਜੇ ਭਾਇ ਜਗਤ ਪਰਬੋਧਾ, ਨਾ ਬੁਝੈ ਵਿਚਾਰ।
ਦੂਜੇ ਪਾਏ ਉਹ ਦਵੈਸ਼ ਭਾਵਨਾ ਵਿੱਚ ਲੱਗ ਕਰਕੇ ਇਹ ਮਾਇਆ ਪ੍ਰੇਮ ਜਗਤ ਸੰਸਾਰ ਨੂੰ ਵਿਸ਼ੇਸ਼ ਬੋਧਦਾ ਸਮਝਾਉਂਦਾ ਹੈ। ਜੋ ਲੋਕਾਂ ਨੂੰ ਕਥਨ ਕਰਦਾ ਸੀ, ਉਸ ਵਿਚਾਰ ਨੂੰ ਧਾਰਨ ਕਰਕੇ ਸਮਝਾਉਂਦਾ ਨਹੀਂ।
ਬਿਰਥਾ ਬਿਰਥਾ ਜਨਮ ਗਵਾਇਆ, ਮਰ ਜੰਮੈ ਵਾਰੋ ਵਾਰ।
ਉਸ ਨੇ ਬਿਰਥਾ ਜਨਮ ਗਵਾ ਲਿਆ, ਭਾਵ ਕਿ ਜਿਹੜਾ ਮਨੁੱਖਾ ਜਨਮ ਸੀ ਇਹ ਤਾਂ ਸੀ ਹੀਰੇ ਵਰਗਾ, ਪਰ ਜਿਹੜਾ ਹੀਰਾ ਸੀ ਉਸ ਨੇ ਇਹ ਵਿਅਰਥ ਗਵਾ ਲਿਆ। ਮਰ ਜੰਮੈ ਵਾਰੋ ਵਾਰ। ਤੇ ਫਿਰ ਜਦੋਂ ਸਵਾਸ ਨਿਕਲ ਗਏ, ਧਰਤੀ ਤੋਂ ਚਲਿਆ ਗਿਆ ਤੇ ਲੇਖਾ ਹੋਇਆ, ਤੇ ਲੇਖੇ ਦੇ ਵਿੱਚ ਕੀ ਆਇਆ ਕਿ ਇਸਨੇ ਤੇ ਕਦੇ ਬਾਣੀ ਪੜ੍ਹੀ ਨਹੀਂ, ਨਾਮ ਜਪਿਆ ਨਹੀਂ। ਫਿਰ ਮਹਾਰਾਜ ਕੀ ਕਰਦੇ ਹਨ ਕਿ ਜੰਮੈ ਵਾਰੋ ਵਾਰ, 84 ਲੱਖ ਜੂਨਾਂ ਦੇ ਵਿੱਚ ਪੈਂਦਾ ਹੈ, ਵਾਰ-ਵਾਰ ਜੰਮਦਾ ਹੈ, ਮਰਦਾ ਹੈ, ਜੂਨਾਂ ਕੱਟਦਾ ਰਹਿੰਦਾ ਹੈ।
ਮਹੱਲਾ ਤੀਜਾ।
ਮਹੱਲਾ ਸਰੂਪ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਕਿਰਪਾ ਕਰਦੇ ਹਨ।
ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ, ਬੂਝੋ ਕਰ ਵਿਚਾਰ।
ਪਰਮੇਸ਼ਰ ਜਿਨ੍ਹਾਂ ਨੇ ਸਤਿਗੁਰੂ ਨੂੰ ਸੇਵਿਆ ਹੈ, ਅਕਾਲ ਪੁਰਖ ਨੂੰ ਚੇਤੇ ਕੀਤਾ ਹੈ, ਉਹਨਾਂ ਹੀ ਉਸ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਕੀਤੀ ਹੈ। ਬੂਝੋ ਕਰ ਵਿਚਾਰ, ਸਤਿਗੁਰੂ ਦੀ ਸੇਵਾ ਦੇ ਨਾਲ ਸੱਚੇ ਪ੍ਰਾਪਤੀ ਦੀ ਹੁੰਦੀ ਹੈ। ਬੁੱਝਣਾ ਕਰੋ, ਪੁੱਛਣਾ ਕਰੋ।
ਸਦਾ ਸ਼ਾਂਤ ਸੁਖ ਮਨ ਵਸੈ, ਚੁਖੈ ਕੂਕ ਪੁਕਾਰ।
ਸਦਾ ਸ਼ਾਂਤੀ ਹੁੰਦੀ ਹੈ, ਮਨ ਦੇ ਵਿੱਚ ਸੁੱਖ ਵਸ ਜਾਂਦਾ ਹੈ, ਜਿਹੜੇ ਚੀਕ ਚਿਹਾੜ ਕੂਕ ਪੁਕਾਰ ਚੁੱਕੇ ਜਾਂਦੇ ਹਨ।
ਆਪੇ ਨੂੰ ਆਪ ਖਾਏ, ਮਨ ਨਿਰਮਲ ਹੋਵੈ, ਗੁਰ ਸਬਦੀ ਵਿਚਾਰ।
ਜਿਨ੍ਹਾਂ ਨੇ ਆਪਾ ਭਾਵ ਦੇਹ ਅਗਿਆਨ ਅਧਿਆਨ ਨੂੰ ਆਪਣੇ ਸਰੀਰ ਵਿਚਾਰ ਗਿਆਨ ਦੁਆਰਾ ਖਾ ਭਾਵ ਮੇਟ ਲਿਆ ਹੈ, ਉਹਨਾਂ ਦਾ ਮਨ ਹਿਰਦੇ ਨਿਰਮਲ ਸ਼ੁੱਧ ਹੋ ਜਾਂਦਾ ਹੈ। ਤੇ ਗੁਰ ਸ਼ਬਦੀ ਵਿਚਾਰ, ਗੁਰੂ ਦੀ ਸ਼ਬਦ ਦੀ ਵਿਚਾਰ ਕਰਕੇ।
ਨਾਨਕ ਸ਼ਬਦ ਰਤੇ ਸੇ ਮੁਕਤ, ਹੈ ਹਰ ਜੀਉ ਹੇਤ ਪਿਆਰ।
ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਜਿਹੜੇ ਸ਼ਬਦ ਦੇ ਨਾਲ ਰਤੇ ਹਨ, ਤਦਾਕਾਰ ਹੋਏ ਹਨ, ਉਹ ਮੁਕਤ ਹੋ ਗਏ ਹਨ। ਹਰ ਜੀਉ ਹਰੀ ਪਰਮੇਸ਼ਰ ਦੇ ਨਾਲ ਉਹਨਾਂ ਦਾ ਸਰੀਰ ਕਰਕੇ ਪਿਆਰ ਹੈ, ਬਾਣੀ ਕਰਕੇ ਪਿਆਰ ਹੈ।
ਪੌੜੀ।
ਪੌੜੀ ਦੇ ਰਾਹੀਂ ਮਹਾਰਾਜ ਅੱਗੇ ਕਿਰਪਾ ਕਰਦੇ ਹਨ।
ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੇ ਥਾਏ।
ਹਰੀ ਪਰਮੇਸ਼ਰ ਪਰਮਾਤਮਾ ਦੀ ਸੇਵਾ ਸਫਲ ਹੈ। ਗੁਰਮੁਖ ਜਨ ਪਾਉਣਾ ਕਰਦੇ ਹਨ ਉਸ ਦੀ ਸੇਵਾ ਨੂੰ ਤੇ ਆਪਣੇ ਜੀਵਨ ਨੂੰ ਥਾਂ ਵਿੱਚ ਪਾ ਲੈਂਦੇ ਹਨ।
ਜਿਉ ਹਰ ਭਾਵੈ ਤਿਸ ਗੁਰ ਮਿਲੈ, ਸੋ ਹਰ ਨਾਮ ਧਿਆਏ।
ਜਿਵੇਂ ਹਰੀ ਪਰਮੇਸ਼ਰ ਨੂੰ ਭਾਵੈ, ਉਸ ਤਰ੍ਹਾਂ ਹੀ ਗੁਰੂ ਨੂੰ ਮਿਲਦਾ ਹੈ, ਗੁਰੂ ਪਰਮੇਸ਼ਰ ਨੂੰ ਮਿਲਦਾ ਹੈ। ਸੋ ਹਰ ਨਾਮ ਧਿਆਏ, ਸੋ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਉਂਦਾ ਹੈ, ਧਿਆਉਣਾ ਕਰਦਾ ਹੈ।
ਗੁਰ ਸਬਦੀ ਹਰ ਪਾਈਐ, ਹਰ ਪਾਰ ਲੰਘਾਏ।
ਗੁਰੂ ਉਪਦੇਸ਼ ਨੂੰ ਦੁਆਰਾ ਅਕਾਲ ਪੁਰਖ ਨੂੰ ਪਾ ਲੈਂਦਾ ਹੈ ਅਤੇ ਵਾਹਿਗੁਰੂ ਦਾ ਜਹਾਜ਼ ਚੜ੍ਹ ਕੇ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ।
ਮਨ ਹਠ ਕਿਨੇ ਨਾ ਪਾਇਓ, ਪੁੱਛੋ ਵੇਦਾ ਜਾਏ।
ਮਹਾਰਾਜ ਕਿਰਪਾ ਕਰਦੇ ਹਨ। ਹੁਣ ਇੱਥੇ ਬਹੁਤ ਕਠਿਨ ਪੰਕਤੀ ਹੈ ਕਿ ਮਨ ਹਠ ਕਿਨੈ ਨਾ ਪਾਇਓ। ਜਿਹੜੇ ਸਿੱਧ ਲੋਕ ਹਨ, ਜਾਂ ਆਪਾਂ ਪੰਡਿਤ ਕਹਿ ਲਈਏ ਜਾਂ ਸਿੱਧੀ ਭਾਸ਼ਾ ਵਿੱਚ ਪਖੰਡੀ ਵੀ ਕਹਿ ਲਈਏ, ਪ੍ਰਯਾਗਰਾਜ ਦੇ ਸਥਾਨ 'ਤੇ ਆਪਾਂ ਵੇਖਦੇ ਹਾਂ ਕਿ ਬਹੁਤ ਚਿਰ ਤੋਂ ਕੋਈ ਬਾਹਾਂ ਉੱਤੇ ਕਰਕੇ ਖੜ੍ਹਾ ਹੈ, ਕੋਈ ਕੰਡਿਆਂ ਦੀ ਸੇਜ 'ਤੇ ਸੁੱਤਾ ਹੈ। ਇਹ ਕਰਦੇ ਹਨ ਮਨ ਹਠ, ਜਿੱਦ ਕਰਕੇ। ਕਿਸੇ ਨੇ ਮਨ ਹਠ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕੀਤੀ। ਮਹਾਰਾਜ ਕਿਰਪਾ।
ਮਨ ਹਠ ਕਿਨੇ ਨਾ ਪਾਇਓ, ਮਨ ਹਠ ਪਾਇਆ ਨਾ ਜਾਏ।
ਮਨ ਹਠ ਕਿਨੈ ਨਾ ਪਾਇਓ। ਮਹਾਰਾਜ ਮਨ ਹਠ ਨਹੀਂ ਪਾਇਆ ਜਾਂਦਾ, ਢੀਠ ਹੋ ਕਰਕੇ ਨਹੀਂ ਪਾਇਆ ਜਾਂਦਾ। ਪੁੱਛੋ ਵੇਦਾ ਜਾਏ, ਇਹ ਤੁਸੀਂ ਵੇਦਾਂ ਸਿਧਾਂਤਾਂ ਦੇ ਪਾਸੋਂ ਵੀ ਜਾ ਕੇ ਭਾਵੇਂ ਪੁੱਛ ਲਵੋ।
ਨਾਨਕ ਹਰ ਕੀ ਸੇਵਾ ਸੋ ਕਰੇ, ਜਿਸ ਲਏ ਹਰ ਲਾਏ।
ਸਤਿਗੁਰੂ ਜੀ ਕਥਨ ਕਰਦੇ ਹਨ, ਹਰੀ ਪਰਮੇਸ਼ਰ ਦੀ ਸੇਵਾ ਉਹ ਕਰਦਾ ਹੈ ਜਿਸ ਨੂੰ ਹਰੀ ਪਰਮੇਸ਼ਰ ਆਪਣੇ ਨਾਮ ਦੇ ਵਿੱਚ ਲਾ ਲਵੇ।
ਸ਼ਲੋਕ ਮਹੱਲਾ ਤੀਜਾ।
ਸ਼ਲੋਕ ਦੇ ਅੰਦਰ ਤੀਜੇ ਪਾਤਸ਼ਾਹ ਸ਼ਲੋਕਾਂ ਦੇ ਰਾਹੀਂ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਕਿਰਪਾ ਕਰਦੇ ਹਨ।
ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ।
ਸਤਿਗੁਰੂ ਜੀ ਫਰਮਾਨ ਕਰਦੇ ਹਨ, ਉਹ ਸੂਰਮਾ ਵਰਿਆਮ ਬਹਾਦਰ ਹੈ ਜਿਨ੍ਹਾਂ ਨੇ ਹਿਰਦੇ ਅੰਦਰੋਂ ਅੰਤঃਕਰਨ ਰੂਪੀ ਹੰਕਾਰ ਖਤਮ ਕਰ ਦਿੱਤਾ ਹੈ।
ਦੁਸ਼ਟ ਪਾਪੀ।
ਦੁਸ਼ਟ ਪਾਪੀ ਮਾਰ ਲਿਆ ਹੈ, ਕਾਮ ਕ੍ਰੋਧ ਹੰਕਾਰ ਮਾਰ ਲਿਆ ਹੈ।
ਗੁਰਮੁਖ ਨਾਮ ਸਲਾਹੇ ਜਨਮ ਸਵਾਰਿਆ।
ਗੁਰਮੁਖ ਜਿਨ੍ਹਾਂ ਨੇ ਨਾਮ ਦੀ ਸਿਫਤ ਕਰਕੇ ਜਨਮ ਨੂੰ ਸਵਾਰ ਲਿਆ ਹੈ, ਸਫਲਾ ਕਰ ਦਿੱਤਾ ਹੈ।
ਆਪ ਹੋਆ ਸਦਾ ਮੁਕਤ, ਸਭ ਕੁਲ ਨਿਸਤਾਰਿਆ।
ਆਪ ਸਦਾ ਮੁਕਤ ਹੋਇਆ ਹੈ, ਸਦਾ ਹੀ ਸਭ ਕੁਲ ਨਿਸਤਾਰਿਆ, ਸਾਰੇ ਕੁਲਾਂ ਨੂੰ ਤਾਰ ਲਿਆ ਹੈ।
ਸੋਹਣ ਸੱਚ ਦਵਾਰ ਨਾਮ ਪਿਆਰਿਆ।
ਉਹ ਤੱਤੇ ਪਰਮੇਸ਼ਰ ਅਕਾਲ ਪੁਰਖ ਦੇ ਦਰਬਾਰ ਦੇ ਵਿੱਚ ਸੋਭਨੇ ਸ਼ੋਭਾ ਪਾਉਂਦੇ ਹਨ, ਜਿਨ੍ਹਾਂ ਨੇ ਹਰੀ ਪਰਮੇਸ਼ਰ ਦੇ ਨਾਮ ਨੂੰ ਪਿਲਾਉਣਾ ਕੀਤਾ ਹੈ, ਜਿਨ੍ਹਾਂ ਨੇ ਨਾਮ ਦਾ ਪਿਆਰ ਲੱਗਦਾ ਹੈ ਜਿਨ੍ਹਾਂ ਨੂੰ।
ਨਾਨਕ ਨਾਵੈ ਸਭ ਦੁੱਖ ਸੁੱਖ ਵਿਸਾਰਿਆ।
ਸਤਿਗੁਰੂ ਜੀ ਫਰਮਾਉਂਦੇ ਹਨ, ਬਿਨਾਂ ਨਾਮ ਤੋਂ ਸਭ ਦੁੱਖ ਹੈ, ਸਾਰਿਆਂ ਨੇ ਸੁੱਖ ਵਿਸਾਰ ਦਿੱਤਾ ਹੈ, ਛੱਡ ਦਿੱਤਾ ਹੈ।
ਹਾਂ, ਜਿੱਥੇ ਜਿੱਥੇ ਔਂਕੜ ਹੋਵੇ ਨਾ ਥੱਲੇ, ਇਹਦੇ ਖੱਖੇ ਥੱਲੇ ਦੁੱਖ ਦੇ ਵੀ ਔਂਕੜ ਹੈ, ਸੁੱਖ ਦੇ ਵੀ ਔਂਕੜ ਹੈ।
ਅੱਛਾ ਜੀ।
ਇਹ ਮਤਲਬ ਵਿਸ਼ਰਾਮ, ਇਹ ਵਿਸ਼ਰਾਮ ਦੀ ਨਿਸ਼ਾਨੀ ਹੈ।
ਜਿੱਥੇ ਦੁੱਖ ਦੇ।
ਜੇ ਉਸ ਤਰ੍ਹਾਂ ਪੜਾਂਗੇ ਤੇ ਆਪਾਂ ਫਿਰ ਪੜ੍ਹਨਾ ਬਿਨ ਨਾਮੇ ਸਭ ਦੁੱਖ ਸੁੱਖ ਵਿਸਾਰਿਆ।
ਅੱਛਾ।
ਪਰ ਦੁੱਖ ਸੁੱਖ ਨਹੀਂ ਹੈਗਾ, ਬਿਨ ਨਾਮੇ ਸਭ ਦੁੱਖ ਵਿਸ਼ਰਾਮ, ਫਿਰ ਸੁੱਖ ਵਿਸਾਰਿਆ।
ਸੁੱਖ ਵਿਸਾਰਿਆ। ਜਿਹੜੇ ਦੁੱਖ ਨੂੰ ਅਖੀਰ ਵਾਲੇ ਅੱਖਰ ਨੂੰ ਔਂਕੜ ਲੱਗੀ ਹੋਵੇ, ਉਸ ਸ਼ਬਦ ਤੇ ਵਿਸਰਾਮ।
ਔਂਕੜ ਹੋਵੇ ਉੱਥੇ ਵਿਸ਼ਰਾਮ ਦੇਣਾ। ਹਾਂ, ਇਹ ਦੁੱਖ ਤੇ ਵਿਸ਼ਰਾਮ ਲੱਗੇਗਾ, ਸੁੱਖ ਤੇ ਵਿਸ਼ਰਾਮ ਲੱਗੇਗਾ। ਬਿਨ ਨਾਮੇ ਸਭ ਦੁੱਖ ਸੁੱਖ ਵਿਸਾਰਿਆ।
ਸੱਤ ਹੈ ਜੀ। ਅੱਛਾ ਜੀ।
ਉਹਨੇ ਨਾਂ ਤੋਂ ਬਿਨਾਂ ਉਹਨੂੰ ਦੁੱਖ ਹੈ, ਉਹਨੇ ਸੁੱਖ ਵਿਸਾਰ।
ਉਹਨੇ ਸੁੱਖਾਂ ਨੂੰ ਵਿਸਾਰ ਦਿੱਤਾ।
ਸਮਝੇ ਗੱਲ? ਇਹ ਇੱਕ ਮਤਲਬ ਉਹ ਸਮਝਣ ਵਾਲੀ ਗੱਲ ਹੈ।
ਸਮਝ ਗਿਆ ਜੀ। ਇਹ ਮਤਲਬ ਕੈਚ ਕਰਨ ਵਾਲੀ ਚੀਜ਼ ਹੈ।
ਨਹੀਂ ਤੇ ਮਤਲਬ ਇਹ ਸਾਰੇ ਇਹੀ ਪੜ੍ਹਨਗੇ, ਬਿਨ ਨਾਮੇ ਸਭ ਦੁੱਖ ਸੁੱਖ ਵਿਸਾਰਿਆ, ਤੇ ਨਾਮ ਤੋਂ ਬਿਨਾਂ ਦੁੱਖ ਵੀ ਵਿਸਰ ਗਿਆ, ਸੁੱਖ ਵੀ ਵਿਸਰ ਗਿਆ, ਤੇ ਰਹਿ ਕੀ ਗਿਆ, ਹੈਨਾ?
ਮਤਲਬ ਜਿਹੜੇ <laughs> ਸਹੀ ਗੱਲ। ਹਾਂਜੀ।
ਹਾਂ, ਬਿਨ ਨਾਮੇ ਸਭ ਦੁੱਖ, ਦੁੱਖ ਹੈ,
ਜਿਹੜੇ ਖੱਖੇ ਨੂੰ ਔਂਕੜ ਹੋਵੇ, ਉੱਥੇ ਵਿਸ਼ਰਾਮ ਹੈ।
ਖੱਖੇ ਨੂੰ ਔਂਕੜ ਹੋਵੇ, ਇਹ ਦੋਵਾਂ ਥੱਲੇ ਔਂਕੜ ਲੱਗੀ ਹੈ।
ਠੀਕ ਹੈ ਜੀ।
ਇਹ ਜਿਹੜੀ ਇਹ ਹੁੰਦੀ ਹੈ ਨਾ ਲੜੀਵਾਰ Santhya, ਇਹ ਚ ਆਮ ਕਰਕੇ ਔਂਕੜ ਦੇ ਉੱਤੇ ਹੀ ਮਤਲਬ ਵਿਸ਼ਰਾਮ ਦਾ ਬਣਦਾ।
ਹਾਂਜੀ। ਅੱਛਾ ਜੀ।
ਜਿੱਥੇ ਔਂਕੜ ਆ ਜਾਏ ਸਮਝ ਲਓ ਵੀ ਉਹ ਵਿਸ਼ਰਾਮ ਹੈ।
ਠੀਕ।
ਹਾਂ।
ਅੱਛਾ ਜੀ, ਠੀਕ ਹੈ ਜੀ। ਸਤ
ਮਹੱਲਾ ਤੀਜਾ।
ਮਹੱਲੇ ਦੇ ਰਾਹੀਂ ਮਹੱਲਾ ਸਰੂਪ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਕਿਰਪਾ ਕਰਦੇ ਹਨ।
ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਤਿਨ ਵਿੱਚੋਂ ਭਰਮ ਚੁਕਾਇਆ।
ਪੂਰੇ ਗੁਰੂ ਦੇ ਰਾਹੀਂ ਸੱਚੇ ਪਰਮੇਸ਼ਰ ਦਾ ਨਾਮ ਦ੍ਰਿੜ ਪੱਕਾ ਕਰ ਲਿਆ ਹੈ ਤੇ ਉਹਨਾਂ ਦੇ ਵਿੱਚੋਂ ਭਰਮ ਚੁੱਕਿਆ ਗਿਆ, ਚੁੱਕ ਦਿੱਤਾ।
ਰਾਮ ਨਾਮ ਹਰ ਕੀਰਤਨ ਗਾਈ, ਕਰ ਚਾਨਣ ਮਗ ਦਿਖਾਇਆ।
ਪਰਮੇਸ਼ਰ ਦੇ ਰਾਮ ਦੇ ਨਾਮ ਦੀ ਕੀਰਤੀ ਗਾਉਣਾ ਕੀਤੀ ਹੈ। ਕਰ ਚਾਨਣ ਮੱਗ ਦਿਖਾਇਆ, ਗਿਆਨ ਅਤੇ ਪਰਮਾਰਥ ਦਾ ਗਾਤਾ ਰਸਤਾ ਪ੍ਰਗਟ ਕਰਕੇ ਵਿਖਾ ਦਿੱਤਾ ਹੈ।
ਹਉਮੈ ਮਾਰ ਏਕ ਲਿਵ ਲਾਗੀ, ਅੰਤਰ ਨਾਮ ਵਸਾਇਆ।
ਹਉਮੈ ਨੂੰ ਮਾਰ ਕੇ ਇੱਕ ਪਰਮੇਸ਼ਰ ਨਾਲ ਲਿਵ ਲੱਗ ਗਈ ਹੈ, ਅੰਦਰ ਹਰੀ ਪਰਮੇਸ਼ਰ ਦੇ ਸੱਚਾ ਨਾਮ ਵਸਾ ਦਿੱਤਾ, ਵਸ ਗਿਆ।
ਗੁਰਮਤਿ ਜਮ ਜੋਏ ਨ ਸਕੈ, ਸਾਚੇ ਨਾਮ ਸਮਾਇਆ।
ਗੁਰੂ ਦੇ ਮਤਾਂ ਦੇ ਰਾਹੀਂ ਜਮ ਜਿਹੜੇ ਹਨ ਜੋ ਨਹੀਂ ਸਕਦੇ, ਨੇੜੇ ਨਹੀਂ ਆ ਸਕਦੇ, ਜਿੰਨਾ ਚਿਰ ਤੱਕ ਹਿਰਦੇ ਅੰਦਰ ਸੱਚਾ ਨਾਮ ਸਮਾਇਆ ਹੋਇਆ ਹੈ।
ਸਭ ਆਪੇ ਆਪ ਵਰਤੇ ਕਰਤਾ, ਜੋ ਭਾਵੇ ਸੋ ਨਾਏ ਲਾਇਆ।
ਸਾਰਾ ਕੁਝ ਆਪਣੇ ਆਪ ਵਰਤਦਾ ਹੈ ਕਰਤਾ ਪਰਮੇਸ਼ਰ, ਜੋ ਜਿਸ ਤਰ੍ਹਾਂ ਨੂੰ ਭਾਵਨਾ ਕੀਤਾ ਹੈ ਉਸ ਪਰਮੇਸ਼ਰ ਨੂੰ ਉਸੇ ਤਰ੍ਹਾਂ ਹੀ ਜੀਵ ਨੂੰ ਕੰਮੇ ਕਾਰੀ ਲਾਇਆ ਹੈ।
ਜਨ ਨਾਨਕ ਨਾਮ ਲਏ ਤਾਂ ਜੀਵੈ, ਬਿਨ ਨਾਮੈ ਕਿਨ ਮਰ ਜਾਇਆ।
ਸਤਿਗੁਰੂ ਜੀ ਫਰਮਾਉਂਦੇ ਹਨ, ਜਿਨ੍ਹਾਂ ਨੇ ਨਾਮ ਲਿਆ ਹੈ ਪਰਮੇਸ਼ਰ ਦਾ, ਉਹ ਧਰਤੀ 'ਤੇ ਜਿਉਂਦੇ ਮੰਨੇ ਗਏ ਹਨ ਅਤੇ ਬਿਨਾਂ ਨਾਮ ਤੋਂ ਜਿਹੜੇ ਜਿਨ੍ਹਾਂ ਦੇ ਪੱਲੇ ਨਾਮ ਨਹੀਂ, ਮਹਾਰਾਜ ਕਿਰਪਾ ਕਰਦੇ ਨੇ, ਉਹ ਮੋਇਆਂ ਦੇ ਸਮਾਨ ਹਨ।
ਪੌੜੀ।
ਪੌੜੀ ਦੇ ਰਾਹੀਂ ਸ਼ਬਦ ਦੀ ਕਿਰਪਾ ਕਰਦੇ ਹਨ।
ਸੋ ਜੋ ਮਿਲਿਆ ਹਰ ਦੀਬਾਨ ਸਿਉ, ਸੋ ਸਭਨੀ ਦੀਬਾਨੀ ਮਿਲਿਆ।
ਜੋ ਪਰਮੇਸ਼ਰ ਪਰਮਾਤਮਾ ਤੇਰੇ ਦਰਬਾਰ ਵਿੱਚੋਂ ਸਤਸੰਗਤ 'ਚੋਂ ਨਾਮ ਮਿਲਿਆ ਹੈ, ਉਹ ਸਾਰੀਆਂ ਦੀਵਾਨੀ ਸਭਨਾਵਾਂ ਵਿੱਚ ਮਿਲਿਆ, ਨਿਸ਼ਚੈ ਕਰੋ।
ਜਿਥੇ ਉਹ ਜਾਏ ਤਿਥੇ ਉਹ ਸੁਰਖਰੂ, ਉਸ ਕੇ ਮੋਹਿ ਡਿਠੈ ਸਭ ਪਾਪੀ ਤਰਿਆ।
ਇਉਂ ਗੁਰਮੁਖ ਜਨ ਜਿੱਥੇ ਚਲੇ ਜਾਣ, ਉੱਥੇ ਹੀ ਸੁਰਖਰੂ, ਉੱਥੇ ਹੀ ਸਾਰੇ ਬੰਧਨਾਂ ਤੋਂ ਰਹਿਤ ਹੋ ਜਾਂਦੇ ਹਨ। ਉੱਥੇ ਹੀ ਉਹਨਾਂ ਦੇ ਮਨ ਵਿੱਚ ਦਰਸ਼ਨ ਕਰਨ ਨਾਲ ਸਾਰੇ ਪਾਪੀਆਂ ਦਾ ਵੀ ਉਧਾਰ ਹੋ ਜਾਂਦਾ ਹੈ, ਸੰਸਾਰ ਸਮੁੰਦਰ ਤੋਂ ਤਾਰਿਆ ਜਾਂਦਾ ਹੈ, ਮੁਕਤ ਹੋ ਜਾਂਦਾ ਹੈ।
ਉਸ ਅੰਤਰ ਨਾਮ ਨਿਧਾਨ ਹੈ, ਨਾਮੋ ਪਰਵਰਿਆ।
ਉਹਨਾਂ ਅੰਦਰ ਨਾਮ ਨਿਧਾਨ ਨੌ ਨਿਧੀਆਂ ਦਾ ਖਜ਼ਾਨਾ ਹੈ, ਨਾਮ ਦੇ ਨਾਲ ਹੀ ਪਰਵਰਿਆ, ਪਾਰਾਵਾਰ ਤੋਂ ਰਹਿਤ ਪਰਮੇਸ਼ਰ ਨੂੰ ਪਾ ਲਿਆ ਹੈ।
ਨਾਉ ਪੂਜੀਐ ਨਾਉ ਮੰਨੀਐ, ਨਾਇ ਕਿਲਬਿਖ ਸਭ ਹਿਰਿਆ।
ਉਹ ਪਰਮੇਸ਼ਰ ਦਾ ਨਾਮ ਹੀ ਪੂਜਣਾ ਕਰੋ, ਪੂਜਣਾ ਕੀਤਾ ਹੈ, ਨਾਮ ਨੂੰ ਹੀ ਮੰਨਿਆ ਹੈ, ਨਾਮ ਨੂੰ ਹੀ ਚੇਤੇ ਕੀਤਾ ਹੈ। ਨਾਮ ਕਿਲਵਿਖ, ਜਿਹੜਾ ਨਾਏ ਕਿਲਵਿਖ, ਨਾਏ ਕਿਲਵਿਖ ਤੋਂ ਭਾਵ ਛੋਟੇ ਵੱਡੇ ਪਾਪ, ਕਿਲਵਿਖ ਦਾ ਅਰਥ ਸਭ ਹਿਰਿਆ, ਸਭ ਹਿਰਿਆ ਭਾਵ ਖਤਮ ਕਰ ਦਿੱਤਾ।
ਨਾਮ ਜਿਨੀ ਨਾਮ ਧਿਆਇਆ ਇਕ ਮਨ ਇਕ ਚਿੱਤ, ਸੇ ਅਸਥਿਰ ਜਗ ਰਹਿਆ।
ਹਾਂਜੀ। ਮਹਾਰਾਜ ਕਿਰਪਾ ਕਰਦੇ ਹਨ, ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਧਿਆਇਆ ਹੈ ਇੱਕ ਮਨ ਹੋ ਕਰਕੇ, ਇੱਕ ਚਿੱਤ ਹੋ ਕਰਕੇ, ਸੇ ਅਸਥਿਰ ਜਗ ਰਹਿਆ, ਉਹ ਪਰਮੇਸ਼ਰ ਪਰਮਾਤਮਾ ਇਸ ਸੰਸਾਰ 'ਤੇ ਸਦਾ ਸਥਿਤ ਰਹਿੰਦੇ ਹਨ। ਭਾਵ ਕਿ ਸੰਸਾਰ 'ਤੇ ਜਾਂ ਨਾਮ ਸ਼ਹਾਦਤਾਂ ਵਾਲੇ ਦਾ ਹੈ ਜਾਂ ਇਬਾਦਤਾਂ ਵਾਲੇ ਦਾ ਹੈ। ਪਰਮੇਸ਼ਰ ਪਰਮਾਤਮਾ ਦੇ ਪਿਆਰਿਆਂ ਦਾ ਨਾਮ ਸਦਾ ਇਸ ਸੰਸਾਰ ਦੇ ਉੱਤੇ ਰਹਿੰਦਾ ਹੈ।
ਨਾਉ ਪੂਜੀਐ ਨਾਉ ਮੰਨੀਐ, ਨਾਇ ਕਿਲਬਿਖ ਸਭ ਹਿਰਿਆ। ਜਿਨੀ ਨਾਮ ਧਿਆਇਆ ਇਕ ਮਨ ਇਕ ਚਿੱਤ, ਸੇ ਅਸਥਿਰ ਜਗ ਰਹਿਆ। ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।